ਲਓ ਜੀ, ਦਰਸ਼ਨ ਕਰੋ ਡਿਓਢੀ ਸਾਹਿਬ ਗੁਰੂ ਘਰ, ਜੋ ਕਿ ਕਿਲ੍ਹਾ ਸਾਹਿਬ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਇਹ ਹਰਿਆਣੇ ਦੇ ਵਿੱਚ ਯਮੁਨਾ ਨਗਰ ਡਿਸਟ੍ਰਿਕਟ ਸੰਢੋਰਾ ਸਿਟੀ ਵਿੱਚ ਹੈ। ਲਓ ਜੀ, ਪਹਿਲਾਂ ਇਹ ਪੁਰਾਣੇ ਗੁਰੂ ਘਰ ਦੇ ਦਰਸ਼ਨ ਕਰ ਲਓ, ਫਿਰ ਤੁਹਾਨੂੰ ਨਵਾਂ ਗੁਰੂ ਘਰ ਵਿਖਾਵਾਂਗੇ ਜਿਹੜਾ ਹੁਣ ਬਣਾਇਆ ਹੈ। ਇਹ ਇੱਥੇ ਪਹਿਲਾਂ ਪੁਰਾਣਾ ਗੁਰੂ ਘਰ ਬਣਿਆ ਹੋਇਆ ਸੀ ਤੇ ਹੁਣ ਇਹ ਜਿਹੜਾ ਇਹ ਗੁਰੂ ਘਰ ਨਵਾਂ ਬਣਾਇਆ ਗਿਆ ਹੈ। ਹੁਣ ਆਪਾਂ ਗੁਰੂ ਘਰ ਜੀ ਦੇ ਦਰਸ਼ਨ ਕਰਦੇ ਹਾਂ ਅੰਦਰ ਚੱਲ ਕੇ। ਇੱਥੇ ਇੱਕ ਪੁਰਾਣਾ ਖੂਹ ਵੀ ਹੈ, ਉਹਦੇ ਵੀ ਦਰਸ਼ਨ ਕਰਦੇ ਹਾਂ। ਤੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਨਿਸ਼ਾਨ ਸਾਹਿਬ ਚੜ੍ਹਾਇਆ ਸੀ ਲੱਕੜ ਦਾ, ਸੰਢੋਰੇ ਦਾ ਕਿਲ੍ਹਾ ਫਤਿਹ ਕਰਨ ਤੋਂ ਬਾਅਦ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ। ਇਹ ਅੰਦਰ ਦਾ ਵਿਊ ਹੈ ਗੁਰੂ ਘਰ ਦੇ। ਤੇ ਇਹਦੀ ਇੱਕ ਸਾਈਡ 'ਚ ਇਹ ਖੂਹ ਹੈ, ਉਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਇਹ ਡਿਓਢੀ ਸਾਹਿਬ ਗੁਰੂ ਘਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਇਹ ਦੇਖੋ ਜੀ, ਇਹ ਖੂਹ ਹੈ ਪੁਰਾਣਾ ਉਸ ਸਮੇਂ ਦਾ, ਜਿਹਨੂੰ ਕਿ ਕਵਰ ਕਰ ਛੱਡਿਆ ਉੱਪਰ ਦੀ ਛੱਤ ਪਾ ਕੇ ਲੈਂਟਰ ਨਾਲ। ਤੇ ਇਹ ਸਾਹਮਣੇ ਜਿਹੜੀ ਬਿਲਡਿੰਗ ਹੈ ਗੁੰਬਦ ਟਾਈਪ, ਇਹਦੇ ਵਿੱਚ ਨਿਸ਼ਾਨ ਸਾਹਿਬ ਨੂੰ ਮਤਲਬ ਸੁਰੱਖਿਅਤ ਰੱਖਿਆ ਗਿਆ, ਜਿਹਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ। ਇਹ ਨਵਾਂ ਨਿਸ਼ਾਨ ਸਾਹਿਬ ਹੁਣ ਚੜ੍ਹਾਇਆ ਹੈ। ਆਓ ਹੁਣ ਆਪਾਂ ਉਹਦੇ ਦਰਸ਼ਨ ਕਰਦੇ ਹਾਂ, ਜਿਹੜਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਨਿਸ਼ਾਨ ਸਾਹਿਬ ਚੜ੍ਹਾਇਆ ਸੀ ਇਹ ਲੱਕੜ ਦਾ। ਜਦੋਂ ਸੰਢੋਰੇ ਦਾ ਮੈਦਾਨ ਫਤਿਹ ਕੀਤਾ ਸੀਗਾ, ਉਦੋਂ ਇਹ ਲੱਕੜ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਸੀ, ਜੋ ਕਿ ਅੱਜ ਵੀ ਵਿਰਾਜਮਾਨ ਹੈ ਸੰਢੋਰੇ 'ਚ, ਇਹ ਗੁਰੂ ਘਰ ਵਿੱਚ, ਔਰ ਇਹਨੂੰ ਗੁੰਬਦ ਦੇ ਵਿੱਚ ਕਵਰ ਕਰ ਦਿੱਤਾ ਗਿਆ। ਸੋ ਇੱਥੇ ਸੰਗਤਾਂ ਆਉਂਦੀਆਂ, ਮੱਥਾ ਟੇਕਦੀਆਂ। ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨੂੰ ਸਜੋ ਕੇ ਰੱਖਿਆ ਹੋਇਆ ਹੈ। ਇਹ ਦੇਖੋ ਤੁਹਾਡੇ ਸਾਹਮਣੇ, ਇਹ ਲੱਕੜ ਦਾ ਨਿਸ਼ਾਨ ਸਾਹਿਬ ਹੈ, ਜੋ ਇਹਦਾ ਮਤਲਬ ਬੋਡੀ ਹੈ ਲੱਕੜ ਦੀ ਹੈ ਉੱਤੇ ਤੱਕ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੱਥੀਂ ਚੜ੍ਹਾਇਆ ਹੋਇਆ ਨਿਸ਼ਾਨ ਸਾਹਿਬ ਹੈ। ਹੁਣ ਆਪਾਂ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ। ਆਮ ਗੁਰੂ ਘਰਾਂ ਦੀ ਤਰ੍ਹਾਂ ਇੱਥੇ ਵੀ ਅਸਤਰ ਸ਼ਸਤਰ ਸਜਾਏ ਹੋਏ ਨੇ।
ਇਸ ਗੁਰੂ ਘਰ ਦਾ ਪੂਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।